ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਇਸ ਘਰ ਚੋਂ ਕਾਫੀ ਵੀਡੀਓ ਬਣਾ ਚੁੱਕੇ ਆ। ਅੱਜ ਨਗ ਦਿਖਾਵਾਂਗੇ ਦੋ ਤੇ ਦਿਖਾਵਾਂਗੇ ਦੋਨੇ ਟੌਪ ਕੁਆਲਿਟੀ ਦੇ। ਤੇ ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਚਾਰ ਦੰਦ ਗੱਬਣ, ਪਹਿਲਾ ਸੂਆ ਸੂਣ ਵਾਲੀ ਆ। ਤੇ ਇੱਕ ਦਿਖਾਵਾਂਗੇ ਜਰਸੀ ਫੁੱਲ ਵਜਨ ਵਜੂਦ ਵਾਲੀ, ਪੰਜਾਬ ਵਾਲੀ, ਵੱਡੇ ਕੱਦ ਕਾਠ ਵਾਲੀ, 4.5 ਮਹੀਨਿਆਂ ਦੀ ਗੱਬਣ ਤੇ 10 ਕਿਲੋ ਦੁੱਧ ਮੌਕੇ ਤੇ ਹਾਜ਼ਰ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਪੁੱਛ ਲਾਂਗੇ ਤੇ ਕੱਲੀ ਕੱਲੀ ਤੋਰ ਕੇ ਦਿਖਾ ਦਾਂਗੇ। ਆ ਜਾ ਪੰਮੇ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਜਮਾ ਓਕੇ ਰਿਪੋਰਟ ਆ।
ਚੜ੍ਹਦੀ ਕਲਾ ਆ।
ਹਾਂ ਬਾਈ, ਹਾਂਜੀ।
ਚਿਰ ਬਾਹਲਾ ਲੱਗ ਗਿਆ ਐਤਕੀ ਨਾ।
ਚਿਰ ਬਾਈ ਰੁਕ ਗਏ ਸੀ ਯਾਰ ਥੋੜਾ ਜਿਹਾ, ਬਿਮਾਰੀ ਜੀ ਨਹੀਂ ਸੀ ਆ ਗਈ ਵੱਡੇ ਬਾਈ ਵਿੱਚ, ਉਹਦੇ ਕਰਕੇ ਰੁਕ ਗਏ ਸੀ ਬਾਈ ਥੋੜਾ ਜਿਹਾ।
ਹਾਂਜੀ, ਹੁਣ ਤਾਂ ਨਹੀਂ ਰੁਕਦਾ, ਚੱਲੂ ਕੰਮ ਲਗਾਤਾਰ।
ਨਾ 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 ਬਾਈ, ਹੁਣ ਰੈਗੂਲਰ ਰੈਗੂਲਰ ਰੈਗੂਲਰ।
ਹਾਂ, ਕਈ ਵਾਰੀ ਐਂ ਗੱਲ ਹੋ ਜਾਂਦੀ, ਕਹਿੰਦੇ ਵੀ ਨਵਾਂ ਵਪਾਰੀ ਥੋੜਾ ਚਿਰ ਝੱਟ ਮਾਰ ਕੇ ਰੁਕ ਜਾਂਦਾ।
ਨਾ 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 ਬਾਈ, ਉਹ ਕੰਮ ਹੀ ਨਹੀਂ ਆਪਣਾ। ਤੈਨੂੰ ਪਤਾ ਵੀਰੇ ਆਪਾਂ ਲਿਆਉਣੇ ਟੌਪ ਦੇ ਨਗੀਨੇ ਜਾਂ ਮਾੜਾ ਪਸ਼ੂ ਆਪਾਂ ਲੈਂਦੇ ਨਹੀਂ, ਤੈਨੂੰ ਵੀ ਪਤਾ, ਠੀਕ ਹੈ।
ਚੱਲੂ 12 ਮਹੀਨੇ 30 ਦਿਨ। ਹਾਂ, ਉਹ ਤਾਂ ਦੇਖਣ ਵਾਲੇ ਸੱਜਣਾ ਨੂੰ ਵੀ ਪਤਾ ਵੀ ਨਗੀਨੇ ਤਕਰੀਬਨ ਟੌਪ ਤੇ ਨੇ।
ਹਾਂਜੀ ਹਾਂ।
ਨੰਬਰ ਬੋਲਦੇ ਸ਼ੁਰੂ ਚ।
ਨੰਬਰ ਬਾਈ 98772 18756।
ਤੋਰ ਵੱਛੀ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਬਾਈ ਪਹਿਲਾ।
ਸੂਆ ਪਹਿਲਾ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਵੀਰੇ 15 ਘੱਟੋ ਘੱਟ।
ਘੱਟੋ ਘੱਟ। ਨਸਲ ਕਿਹੜੀ ਆ ਗਈ ਪੰਮੇ ਇਹ?
ਜਰਸੀ ਪੰਜਾਬ ਵਾਲੀ।
ਜਰਸੀ ਕ੍ਰਾਸ ਲੱਗਦੀ ਥੋੜੀ ਜੀ, ਕ੍ਰਾਸ ਆ।
ਹਾਂ ਬਾਈ, ਕ੍ਰਾਸ ਹੈ ਬਾਈ।
ਕ੍ਰਾਸ ਹੈਗੀ ਆ, ਪਰ ਇੱਕ ਗੱਲ ਤੁਹਾਨੂੰ ਦੱਸ ਦੇਣਾ ਵੀ ਜਿਆਦੇ ਪੱਖਾ ਜਿਹੜਾ ਇਹਦੇ ਚ ਜਰਸੀ ਵਾਲਾ ਤੇ ਥੋੜਾ HF ਵਾਲਾ ਵੀ ਆ।
ਗਰਮੀ ਵਾਲੇ ਗਿਫਟ ਨੇ ਵੀਰੇ। ਹਾਂ ਵੀਰੇ,
ਹਾਂ, HF ਤੇ ਜਰਸੀ ਦਾ ਸੀਮਨ ਲਵਾ ਕੇ ਕੱਢੀ ਹੋਈ ਆ। ਜੇ ਵਜਨ ਵਜੂਦ ਦੀ ਗੱਲ ਕਰ ਲਈਏ, ਜਾਨ ਦੀ ਗੱਲ ਕਰ ਲਈਏ, ਆਰਡਰ ਦੀ, ਥਣ ਦੇ ਸਾਈਜ਼ ਦੀ, ਮੇਰਾ ਕਹਿਣ ਦਾ ਇਹ ਭਾਵ ਆ ਤੁਹਾਨੂੰ ਵੀ ਕਿਸੇ ਵੀ ਪੱਖ ਤੋਂ ਵੱਛੀ ਹੱਥ ਨਹੀਂ ਧਰਾਉਂਦੀ। ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਤੋਰ ਬਾਈ ਗਾਂ ਨੂੰ ਥੋੜੀ।
ਆ ਬਤਾ।
15 ਦਿਨ ਇਹਦੇ ਪੈਂਡਿੰਗ ਨੇ, ਦੰਦਾਂ 'ਚ ਚਾਰ ਦੰਦ। ਸੀਮਨ ਕਿਹੜਾ ਲੱਗਿਆ ਪੰਮੇ ਦੇ? ਕਿਹੜਾ ਹੋਰ ਕਮਾ ਦੇ ਇੱਥੋਂ।
ਸੀਮਨ ਬਾਈ, ਸੀਮਨ ਵੀ ਕਨਵੈਨਸ਼ਨਲ ਸੀਮਨ ਲੱਗਾ ਹੋਇਆ ਵੱਛੀ ਦੇ, ਡਿਟੇਲ ਦੇ ਦਾਂਗੇ ਆਪਾਂ ਬੰਦੇ ਨੂੰ।
ਇਹ ਕਿਹੜਾ ਹੁੰਦਾ ਕਨਵੈਨਸ਼ਨਲ?
ਕਨਵੈਨਸ਼ਨਲ ਬਾਈ ਸੈਕਸਡ ਨਹੀਂ ਹੁੰਦਾ, ਉਹ ਨਾਰਮਲ ਹੁੰਦਾ,
ਵੈਸੇ ਉਦਾਂ ਨਾਰਮਲ ਨਹੀਂ ਹੁੰਦਾ ਕਿ ਤੁਸੀਂ ਉਦਾਂ ਨਾਰਮਲ ਸਮਝ ਲਓ, ਰਿਕਾਰਡ ਵਾਲਾ ਚੰਗੇ ਵਾਲੀ ਹੁੰਦਾ ਆ, ਹੁੰਦਾ ਉਹ ਵੀ ਚੰਗੇ ਰਿਕਾਰਡ ਵਾਲਾ, ਪਰ ਸੈਕਸਡ ਨਹੀਂ ਬਾਈ ਕਹਿੰਦਾ ਇਹਦੇ ਲੱਗਿਆ ਇੱਥੇ।
ਰਿਕਾਰਡ ਵਾਲਾ ਹੁੰਦਾ। ਹਾਂ ਵੀਰੇ, ਚੰਗੇ ਰਿਕਾਰਡ ਵਾਲਾ। ਹਾਂਜੀ ਵੀਰੇ, ਹਾਈਟ ਫੁੱਲ ਹੈ ਵੀਰੇ, ਵਜਨ ਫੁੱਲ ਹੈ।
ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਬਣਾਊਗੀ ਜਿਹੜੇ ਹਿਸਾਬ ਨਾਲ 15 ਦਿਨ ਇਹਦੇ ਪੈਂਡਿੰਗ ਨੇ।
ਆ ਬੇਟਾ, ਦੁੱਧ ਵੀਰੇ 20 ਪਲੱਸ ਚੱਲੂ ਪਹਿਲੇ ਸੂਏ, ਪਹਿਲੇ ਸੂਏ ਨਾਰਮਲ।
ਕਿੰਨਾ ਕੁ ਦੁੱਧ ਦੇ ਸਕਦੀ ਆ ਇਹ? 20 ਪਲੱਸ। 30 ਵਾਲਾ ਕੰਮ ਨਹੀਂ ਕਰਿਆ ਤਾਂ ਹਨਾ?
ਨਾ ਨਾ ਵੀਰੇ, ਉਹ ਕੰਮ ਹੀ ਨਹੀਂ ਆਪਣਾ, ਕੀ ਫਾਇਦਾ ਯਾਰ।
ਨਹੀਂ, ਵਿੱਚ ਵਪਾਰੀ ਮਾਂ ਕਹਿੰਦੇ ਨੇ ਵੀ ਜਿਹੜੇ ਹਿਸਾਬ ਨਾਲ ਇਹਦੀ ਆਰਡਰ ਕੁਆਲਿਟੀ ਤੇ ਵਜਨ ਵਜੂਦ ਆ,
ਨਹੀਂ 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 ਬਾਈ, 20 ਪਲੱਸ ਚੱਲੂ ਬਾਈ ਵੱਛੀ।
20 ਪਲੱਸ ਵਾਲੀ ਗੱਲ ਹਾਜਮ ਜੇ ਵੀ ਹੁੰਦੀ ਆ, ਦੇਖਣ ਵਾਲਿਆਂ ਨੂੰ ਵੀ ਇਹ ਗੱਲ ਪਚੂਗੀ ਵੀ ਬਾਕੀ 20 ਪਲੱਸ ਵਾਲੀ ਵੱਛੀ ਹੈਗੀ ਆ।
ਹਾਂਜੀ ਹਾਂਜੀ ਬਾਈ, ਹਾਂਜੀ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਇਹ ਦੁੱਧ ਵੀ ਚੰਗਾ ਪਾਊਗੀ ਤੇ ਪਾਊਗੀ ਫੈਟ ਵਾਲਾ, ਜਿਵੇਂ ਇਹਦੇ ਚ ਜਰਸੀ ਵਾਲਾ ਪੱਖਾ ਆ ਗਿਆ।
ਵੱਡੇ ਬਾਈ ਢਿੱਲਾ ਦੇਖੀ, ਲੈ ਲੈ ਦੇਖ ਲੈ, ਕਰੂਟ ਭਰ ਲੈ, ਲੈ ਇੰਨੀ ਢਿੱਲ ਪਈ ਵਾਲੇ ਵੱਛੀ ਦੇ ਚੱਡੇ 'ਚ,
ਆਰਡਰ ਰੱਖੂ ਨਾਲ ਲੱਗਵਾ ਥਾਣੇ ਨੂੰ, ਜਿਵੇਂ ਆਪਾਂ ਗੱਲ ਕਰ ਲੈਣੇ ਝੋਟੀਆਂ ਨਾਲ ਦੀ ਆ ਗਿਆ ਨਾ।
ਝੋਟੀਆਂ ਨਾਲ ਦਾ ਬਾਈ, ਫਿੱਟ ਰੱਖੂ ਬਾਈ ਜਮਾ।
ਪੈਸੇ ਪੰਮੇ ਦੇ ਹੈ ਫੋਨ ਤੇ ਬਾਹਲੇ ਨਾ ਮੰਗ ਲੈ ਤੇ ਬੰਦੀ ਮਾਰ ਦੇ ਹੈ।
ਪੈਸੇ ਬਾਈ ਮੁੱਲ ਫੋਨ ਤੇ ਹੋਊਗਾ, ਫੋਨ ਤੇ। ਨਾ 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 ਬਾਈ, ਨਹੀਂ ਮੰਗਣੇ ਬਾਈ, ਉਹ ਤਾਂ ਮੰਗਣੇ ਪਹਿਲਾਂ ਕਿਹੜਾ ਬਾਈ ਆਪਣੇ ਵੱਧ ਮੰਗੇ ਨੇ ਯਾਰ, ਪਹਿਲਾਂ ਵੀ ਆਪਣੀਆਂ ਵਿਕੀਆਂ ਨੇ ਗਾਈਆਂ ਹੈ।
ਠੀਕ ਹੈ ਗੱਲ ਆ।
ਹਾਂ
ਰੇਟ ਉਹਨਾਂ ਲਵਾਂਗੇ ਜਿੰਨੇ ਰੁਪਏ ਇਹ ਓਟਦੀ ਆ।
ਹਾਂ ਹਾਂ ਬਾਈ, ਤੈਨੂੰ ਪਤਾ ਬਾਈ ਤੇਰੀ ਵੀਡੀਓ ਤਾਂ ਬਾਈ ਮੇਰਾ ਡੰਗਰ 4 ਦਿਨਾਂ 'ਚ ਸੇਲ ਹੋ ਜਾਂਦਾ ਸਿਰੇ ਤੋਂ ਸਿਰੇ ਵਾਲਾ।
ਠੀਕ ਹੈ ਗੱਲ,
4 ਦਿਨ ਤਾਂ ਵੱਧ ਕਹਤਾ ਮੈਂ, 2 ਦਿਨ 'ਚ ਸੇਲ ਹੋ ਜਾਂਦਾ ਨਾਰਮਲ।
ਜਿਹੜਾ ਜ਼ਿਆਦਾ ਮਹਿੰਗਾ ਹੁੰਦਾ।
ਤੂੰ ਆਪ ਹੀ ਦੇਖ ਲੈ ਬਈ, ਦੇਖ ਲੈ ਤੇਰੇ ਕਿੱਲੇ ਤੇ ਖੜੀ ਆ ਕੋਈ ਪੁਰਾਣੀ ਆ? ਨਹੀਂ ਖੜੀ ਕੋਈ ਵੀ, ਨਾਲ ਦੀ ਨਾਲ ਸੇਲ ਹੋ ਜਾਂਦਾ ਆਪਣਾ ਮਾਲ।
ਠੀਕ ਹੈ ਤੇ ਆਹ ਤੋਹਫਾ ਕਿੱਧਰੋਂ ਲਿਆਂਦਾ?
ਤਾਂ ਉਹ ਵੀਰ ਫਾਰਮ ਚੋਂ ਲਿਆਂਦੀ ਆ ਵਹਿੜ।
ਇਹਦਾ ਤੋਹਫਾ ਹੀ ਆ ਨਾ।
ਹਾਂ ਵੱਡੇ ਬਾਈ।
ਚਵਾਈ ਇਹਦੀ ਕਰੀ ਹੋਈ ਆ?
ਚਵਾਈ ਕਰੀ ਹੋਈ ਆ ਵੱਡੇ ਬਾਈ, ਉਹ ਆਪਾਂ ਬਾਈ ਛੱਡਣ ਵਾਲਾ ਕੰਮ ਨਹੀਂ ਹੈਗਾ ਆਪਣਾ।
ਸਮਾਂ 10 ਕੁ ਵਜੇ ਦਾ, 10-11 ਵਜੇ ਦਾ ਸਮਾਂ ਆਓ ਹਿਸਾਬ ਨਾਲ ਜੱਜਮੈਂਟ ਕਰ ਲਿਓ।
10। ਹਾਂਜੀ ਹਾਂਜੀ ਬਾਈ, ਚਵਾਈ ਕਰੀ ਹੋਈ ਆ।
ਚਵਾਈ ਇਹਦੀ ਸੱਜਣੋਂ ਕਰੀ ਹੋਈ ਆ। ਇਹ ਆ ਗਈ ਜਰਸੀ ਕੰਪਨੀ 'ਚ।
ਹਾਂ ਬਾਈ।
ਤੋਰ ਦੇ ਇਹਨੂੰ ਲੰਬੀ ਜੀ। ਇਹ ਕਿਹੜੇ ਸੀਮਨ ਦੀ ਆਪ ਪਤਾ ਕੁਛ?
ਵੀਰੇ ਸਾਰਾ ਕੁਝ ਪਤਾ ਹੈ, ਦੱਸ ਦਾਂਗੇ ਬੰਦੇ ਨੂੰ ਜਿਹੜਾ ਲਊਗਾ, ਜਿਹੜਾ ਸੌਦਾ ਕਰੂ ਆਪਣੇ ਨਾਲ।
ਜਿਹੜਾ ਲਊ। ਠੀਕ ਆ, ਕੱਲੇ ਕੱਲੇ ਨੂੰ ਔਖਾ ਦੱਸਣਾ ਨਾ, ਕੱਲੇ ਕੱਲੇ ਵਾਲਾ ਕੰਮ ਬਾਈ ਕਹਿੰਦਾ ਔਖਾ ਹੋ ਜਾਂਦਾ, ਕਿਉਂਕਿ ਫੋਨ ਕਾਫੀ ਗਿਣਤੀ 'ਚ ਆ ਜਾਂਦੇ ਨੇ।
ਹਾਂ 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 ਬਾਈ, ਕੱਲੇ ਕੱਲੇ ਨੂੰ ਔਖਾ ਦੱਸਣਾ। ਹਾਂਜੀ।
ਸੂਆ ਕਿਹੜਾ ਸੂਈ ਹੋਈ ਆ ਹੁਣ ਇਹ?
ਸੂਆ ਵੀਰੇ ਪਹਿਲਾਂ ਸੂਈ ਹੋਈ ਹੈ, ਦੂਜੇ ਵਾਸਤੇ ਗੱਭਣ ਹੈ।
ਕਿੰਨੇ ਮਹੀਨਿਆਂ ਦੀ?
4.5 ਮਹੀਨੇ ਬਾਈ ਕਨਫਰਮ ਚੈੱਕ ਪਾਸ ਆ, ਜਿਹਨੇ ਲੈਣੀ ਆ ਤਾਂ ਚੈੱਕ ਕਰਾ ਕੇ ਲੈ ਕੇ ਜਾਵੇ, ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਕੇਰਾਂ ਹੋਰ ਕਮਾ ਦੇ ਇਹਨੂੰ। ਇੱਥੋਂ ਚੈੱਕ ਕਰਾ ਦੇਗਾ,
ਆਪਣੀ ਕਿੱਲੇ ਦੀ ਜ਼ਿੰਮੇਵਾਰੀ ਆਪਣੇ ਘਰ ਦੀ।
ਕਿਤੇ ਉਰੇ ਬਹਾਨੇ ਲਾਈ ਜਾਵੇਂ ਫਿਰ ਵੀ ਮੈਂ ਪਾਸੇ ਗਿਆ ਹੋਇਆ।
ਹਾਂ ਹਾਂ, ਨਾ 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 ਬਾਈ, ਜੋ ਆਪਣੇ ਘਰੋਂ ਬਾਹਰੇ ਹੋ ਗਈ ਡਾਕਟਰਾਂ ਦਾ ਨਾਂ ਲਿਆ ਬਈ, ਚੈੱਕ ਕਰਾ ਲਈ।
ਆ ਬੱਚੀ ਜੀ ਤਾਂ ਨਹੀਂ ਚੱਲਦੀ ਜਿਹੜੀ ਨਾਲ ਬੰਦ ਬਿਲਕੁਲ।
ਨਾ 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 ਬਾਈ ਨਾ, ਕੰਮ ਹੀ ਨਹੀਂ। ਹਾਂ ਜਮਾ ਬੰਦ ਹੈ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਨਾਰਮਲ ਆ ਬਾਈ, ਜਮਾ ਫੋਕੀ ਚਵਾਈ ਆ।
ਚਬਾਈ ਇਹਦੀ ਸੱਜਣੋਂ ਕਰੀ ਹੋਈ ਆ। ਜੇ ਬਾਈ ਰੋਕ ਲੈਂਦਾ ਤਾਂ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਵੀ ਡੰਗ ਤੇ ਕਿੰਨਾ ਕੁ ਬਣਦੀ ਆ ਤੇ ਕਿਸ ਤਰ੍ਹਾਂ ਦੀ ਇਹਦੀ ਚਬਾਈ ਆ।
ਹਾਂ ਵੀਰੇ।
ਸਰਲਾ ਛਿੱਟਾ ਤਾਂ ਨਹੀਂ ਟਾਇਟ ਕਰਦਾ
ਨਾ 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 ਵੀਰੇ, ਗਰੰਟੀ ਆਪਣੀ ਯਾਰ।
ਸਾਰੇ ਪੱਖ ਤੋਂ।
ਹਾਂ ਹਾਂ, ਸਾਰੇ ਪੱਖ ਤੋਂ ਗਰੰਟੀ।
ਸੀਮਨ ਕਿਹੜਾ ਲੱਗਿਆ ਪੰਮੇ ਦੇ?
ਸੀਮਨ ਬਾਰੇ ਇਹਦੇ ਸੈਕਸਡ ਲੱਗਿਆ ਹੋਇਆ, ਸੈਕਸਡ ਲੱਗਿਆ ਹੋਇਆ ਜਰਸੀ ਦਾ ਸੈਕਸਡ।
ਇਹਦੇ ਸੈਕਸਡ ਜਰਸੀ ਦਾ। ਤਾਜੀ ਨੇ ਕਿੰਨਾ ਕੁ ਦੁੱਧ ਪਾਇਆ ਨੇ?
ਤਾਜੀ ਨੇ ਬਾਈ ਮੈਂ ਤੁਹਾਨੂੰ ਦੱਸਦਾ, ਇਹ ਤਾਜੀ ਬੱਚੀ ਬਾਈ 1,35,000 ਦੀ ਸੇਲ ਹੋਈ ਹੋਈ ਸੀ।
ਠੀਕ ਆ ਗੱਲ।
ਹਾਂ, ਗੱਪ ਨਹੀਂ ਮਾਰਨਾ, ਆਪਣੇ 1,35,000 ਦੀ ਸੇਲ ਹੋਈ ਸੀ ਇਹ ਬੱਚੀ।
ਕਿੰਨਾ ਕੁ ਦੁੱਧ ਪਾਇਆ ਦੀ ਇਹਨੇ ਤਾਜੀ?
ਦੁੱਧ ਵੀਰੇ ਇਹਨੇ ਪਾਇਆ ਸੀ ਨਾਰਮਲ 25 ਲੀਟਰ ਪਹਿਲਾਂ ਨੇ, ਨਾਰਮਲ 25 ਲੀਟਰ।
ਪਹਿਲਣ ਨੇ 25।
ਐ ਕਿ ਬਾਈ 30 ਨੂੰ ਤਾਂ ਮੂੰਹ ਮਾਰੂਗੀ, 30 ਨਹੀਂ 28 ਨੂੰ ਤਾਂ ਮੂੰਹ ਮਾਰੂਗੀ।
ਵਜਨ ਵਜੂਦ ਚੰਗਾ ਹਨਾ, ਵਜਨ ਵੀ ਫੁੱਲ ਆ, ਕੱਦ ਕਾਠ ਵੀ ਚੰਗਾ,
ਹਾਂ, ਵਜਨ ਬਹੁਤ ਹੈ ਵੀਰੇ, weight ਬਹੁਤ ਹੈ ਬੱਚੀ 'ਚ, ਪਿਓਰ ਹੈ ਵੀਰੇ, ਕੋਈ ਆਏ ਨਾ ਕਹਦੇ ਵੀ ਕ੍ਰਾਸ ਹੈ, ਜਮਾ ਪਿਓਰ ਹੈ ਵੀਰੇ।
ਤੇ ਆ ਗਈ ਜਰਸੀ ਵਾਲੇ ਪੱਖ 'ਚ, ਆ ਗਈ ਪੰਜਾਬ ਵਾਲੀ।
ਦੇਖ ਦੇਖ ਬਾਈ, ਪੰਜਾਬ ਵਾਲੀ ਜਰਸੀ ਹੈ, ਦੇਖ ਫੇਸ ਦੇਖ।
ਤੇ ਸੀਮਨ ਵੀ ਇਹਦੇ ਬਾਈ ਕਹਿੰਦਾ ਸੈਕਸਡ ਲੱਗਿਆ। ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ ਉਹਦੇ ਵਾਸਤੇ ਬੈਸਟ ਆਫਰ ਹੈ, ਕਿਉਂਕਿ ਸੈਕਸਡ 'ਚ ਤਕਰੀਬਨ ਤਕਰੀਬਨ 94.5% ਚਾਂਸ ਬੱਚੀ ਦੀ ਹੁੰਦੇ ਹਨਾ।
ਹਾਂਜੀ ਬਾਈ ਹਾਂਜੀ, ਸੀਲ ਸੂਲ ਵੀਰੇ ਫੁੱਲ ਐਨ ਜਮਾ, ਕੋਈ ਬੰਦਾ ਆਏ ਨਾ ਕਹਦੇ।
ਲੱਗਿਆ ਚੰਗਾ ਸੀਮਨ ਤੇ ਸੀਮਨ ਆਪਾਂ ਦੱਸ ਦਾਂਗੇ ਪਤਾ ਕਰਕੇ ਕਿਹੜਾ ਲੱਗਿਆ ਬਾਈ।
ਦੱਸ ਦਾਂਗੇ ਵੀਰੇ, ਤੈਨੂੰ ਦੱਸਾਂ ਵੀ ਡਿਟੇਲ ਦੂੰਗਾ ਸਾਰੀ ਮੈਂ। ਲੈ
ਸੁਭਾਅ ਦੀ ਆ ਗਈ ਠੰਡੀ ਹੈ ਨਾ।
ਉਹਦਾ ਕਹਿੰਦੇ ਹੁਣ ਦੁੱਧ ਨਹੀਂ ਹੈਗਾ ਥਣਾ ਵੀ, ਤੈਨੂੰ ਧਾਰ ਵੀ ਮਾਰ ਕੇ ਦਿਖਾ ਦਿੰਦਾ।
ਠੀਕ ਹੈ ਗੱਲ ਆ।
ਹਾਂਜੀ
ਗਰਮੀ ਸਰਦੀ ਚੱਲਣ ਵਾਲੇ ਤੋਹਫੇ ਦਿਖਾਤੇ ਤੁਹਾਨੂੰ ਮੈਂ ਅੱਗੇ ਜਿਹੜਾ ਸੀਜ਼ਨ ਆ ਰਿਹਾ।
ਹਾਂਜੀ ਹਾਂਜੀ, ਹਾਂ ਬਾਈ, ਅਰੇ ਐਂ ਖੜ ਜਾਂਦੀ ਆ ਬਾਈ, ਲੈ ਫਾਰਮ ਦੀ ਬੈੜਾ ਦੇਖਾਂ ਹੀ ਖੜੀ ਆ।
ਆ ਨੰਬਰ ਬੋਲ ਦੇ ਤੇਰਾ ਬਾਈ।
ਨੰਬਰ ਬਾਈ 98772 18756,
98772 18756।
18756 ਵੀਰੇ। ਹਾਂਜੀ।
ਹੋਰ ਨੰਬਰ ਤਾਂ ਨਹੀਂ ਕੋਈ?
ਨਾ ਨਾ ਵੀਰੇ, ਇੱਕੋ ਹੀ ਨੰਬਰ ਹੈ। 4.5 ਮਹੀਨੇ ਕਨਫਰਮ ਚੈੱਕ ਪਾਸ ਆ, 10 ਲੀਟਰ ਦੁੱਧ ਹੈ, ਆਪਣੀ ਘਰ ਦੀ ਗਾਰੰਟੀ ਹੈ, ਘਰ ਤੋਂ ਬਾਹਰ ਆਪਣੀ ਕੋਈ ਗਾਰੰਟੀ ਨਹੀਂ।
ਇੱਥੇ ਜਿੰਨਾ ਦੁੱਧ ਦੇ ਥੱਲੇ ਹੈਗਾ ਦੋ ਟਾਈਮ ਚਵਾ ਦੇਗਾ।
ਇੱਥੇ ਜਿੰਨਾ ਦੁੱਧ ਕਹਤਾ ਉਹਨਾਂ ਮਿਣ ਕੇ ਦੇਵਾਂ। ਹਾਂ, ਚਾਰ ਡੰਗ ਵੀ ਮਿਲਿਆ ਤੂੰ।
ਇੱਥੇ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਆਪਾਂ ਦੁੱਧ ਤਲਾ ਦਾਂਗੇ ਤੇ ਨੇੜੇ ਖੜ ਕੇ ਗੱਬਣ ਚੈੱਕ ਕਰਾ ਕੇ ਵੀ ਦੇ ਦਾਂਗੇ।
ਹਾਂ,
ਆ ਡਾਕਟਰ ਆਪਦਾ ਲੈ ਆਇਓ, ਉਸ ਤੋਂ ਬਾਅਦ ਦੀ ਬਾਈ ਕਹਿੰਦਾ ਇਹਦੀ ਕੋਈ ਗਾਰੰਟੀ ਨਹੀਂ ਹੈਗੀ।
ਚੈੱਕ ਕਰਾ ਕੇ ਦੇ ਦਾਂਗੇ ਬਾਈ, ਲੈ ਆਇਓ, ਕੋਈ ਗਾਰੰਟੀ ਨਹੀਂ ਵੱਡੀ ਬਾਈ। ਹਾਂ।
ਤੇ ਪਿੰਡ ਬਾਈ ਦਾ ਆ ਗਿਆ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਇਹਨਾਂ ਦੋਹੇ ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।